ਕਰੀਏ ਸ਼ੁਰੂ ਜੀ, ਸ਼ੁਰੂ ਕਰੀਏ। ਆਪਾਂ ਸਾਰੇ ਸ਼ੁਰੂ ਕਰੀਏ। ਹੋ ਗਏ ਸੈੱਟ ਰੂਮ ਸਾਰੇ ਜਣੇ?
ਰੋਲ।
ਹੈਲੋ, ਆਪਾਂ ਕਰੀਏ ਸ਼ੁਰੂ। ਤੁਹਾਡੇ ਸਭ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਬਹੁਤ ਬਹੁਤ ਸਵਾਗਤ ਹੈ। ਅਸੀਂ ਥੋੜ੍ਹਾ ਜਿਹਾ ਸਮਾਂ ਲੇਟ ਹੋਏ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਅੱਜ ਸਾਡੇ ਦਰਮਿਆਨ ਸ਼੍ਰੀ ਅਨੁਰਾਗ ਠਾਕੁਰ ਜੀ, ਪੂਰਵ ਕੇਂਦਰੀ ਮੰਤਰੀ ਔਰ ਮੈਂਬਰ ਆਫ ਪਾਰਲੀਮੈਂਟ, ਪੰਜਾਬ ਦੀ ਚੁਣਾਵ ਮੁਹਿੰਮ ਨੂੰ ਹੋਰ ਗਤੀ ਦੇਣ ਵਾਸਤੇ ਵਿਸ਼ੇਸ਼ ਰੂਪ ਦੇ ਵਿੱਚ ਬਰਨਾਲੇ ਆਏ ਨੇ। ਉਹਨਾਂ ਦੇ ਨਾਲ ਤੁਹਾਡੇ ਆਪਣੇ ਇੱਥੇ ਦੇ ਕੈਂਡੀਡੇਟ KewalSinghDhillon ਜੀ, ਪੂਰਵ ਪੰਜਾਬ ਦੇ ਭਾਜਪਾ ਦੇ ਅਧਿਅਕਸ਼ ਔਰ ਪੂਰਵ ਮੰਤਰੀ ਸ਼੍ਰੀ ਮਨੋਰੰਜਨ ਕਾਲੀਆ ਜੀ,
ਕੀ ਹੋਈ ਜਾਂਦਾ?
ਸਾਡੇ ਜ਼ਿਲ੍ਹਾ ਅਧਿਅਕਸ਼ ਯਾਦਵਿੰਦਰ ਜੀ, ਸਾਡੇ ਮਹਾਮੰਤਰੀ ਤੁਹਾਡੇ ਕੋਲ ਆਏ ਨੇ। ਮੈਂ ਹੁਣ ਬੇਨਤੀ ਕਰਾਂਗਾ ਅਨੁਰਾਗ ਜੀ ਨੂੰ ਕਿ ਅੱਜ ਦੀ ਇਸ ਪ੍ਰੈਸ ਵਾਰਤਾ ਨੂੰ।
ਨਮਸਕਾਰ, ਸਤਿ ਸ਼੍ਰੀ ਅਕਾਲ। ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਆਪਣਾ ਟਾਈਮ ਕੱਢ ਕੇ ਆਉਣ ਲਈ। ਉਪਚੁਣਾਵ ਇੱਕ ਇਹੋ ਜਿਹਾ ਅਵਸਰ ਪੰਜਾਬ ਦੇ ਸਾਹਮਣੇ ਆਇਆ ਹੈ ਜੋ ਜਨਤਾ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਇੱਕ ਕਰਾਰਾ ਜਵਾਬ ਦੇ ਸਕਦੀ ਹੈ। ਦੋਨੋਂ ਪਾਰਟੀਆਂ ਕਦੇ ਇਕੱਠੇ ਹੋ ਕੇ ਚੁਣਾਵ ਲੜਦੀ ਹੈ, ਜਨਤਾ ਕੋਲ ਵੱਡੇ ਵੱਡੇ ਵਾਅਦੇ ਕਰਕੇ ਉਹਨੂੰ ਠੱਗਣ ਦਾ ਕੰਮ ਕਰਦੀ ਹੈ। ਤੇ ਜੇ ਪਿਛਲੇ ਪੰਜਾਬ ਦੇ ਵਿਧਾਨ ਸਭਾ ਚੁਣਾਵਾਂ ਨੂੰ ਦੇਖੋਗੇ ਤਾਂ ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਉਹਨਾਂ 'ਚੋਂ ਕੋਈ ਵਾਅਦਾ ਪੂਰਾ ਨਹੀਂ ਕਰ ਪਾਏ। ਨਾ ਮਹਿਲਾਵਾਂ ਨੂੰ 1000 ਰੁਪਇਆ ਮਿਲਿਆ, ਨਾ ਮੁਫਤ ਬਿਜਲੀ ਮਿਲੀ, ਰਾਸ਼ਨ ਬੰਦ ਕਰ ਦਿੱਤਾ ਗਿਆ, ਉੱਪਰੋਂ ਪੈਟਰੋਲ ਤੇ ਡੀਜ਼ਲ ਦੇ ਦਾਮ 3 ਵਾਰ ਵਧਾ ਦਿੱਤੇ, 3 ਵਾਰ ਵੈਟ ਜ਼ਿਆਦਾ ਲਗਾ ਕੇ। ਇੱਥੋਂ ਇੱਕ ਤਰ੍ਹਾਂ ਤੋਂ ਜਿਹੜਾ ਵਪਾਰ ਹੈ ਉਹ ਪਲਾਇਨ ਕਰਨਾ ਸ਼ੁਰੂ ਹੋ ਗਿਆ। ਇੱਕ ਜਿਹੜਾ ਥੋੜ੍ਹਾ ਬਹੁਤ ਚੰਗਾ ਕਰਦਾ ਹੈ ਤਾਂ ਉਹਨਾਂ ਨੂੰ ਜਿਹੜੇ ਗੈਂਗ ਵਾਰ ਕਰਨ ਵਾਲੇ ਨੇ ਉਹ ਉਗਰਾਹੀ ਕਰਨ ਲਈ ਫੋਨ ਕਰਦੇ ਨੇ, ਫਿਰੌਤੀ ਮੰਗਦੇ ਨੇ। ਇੱਕ ਪਾਸੇ ਵਪਾਰੀਆਂ ਦਾ ਜੀਣਾ ਮੁਸ਼ਕਿਲ ਹੈ, ਦੂਸਰੇ ਪਾਸੇ RSS ਤੇ BJP ਦੇ ਨੇਤਾਵਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਕਾਨੂੰਨ ਵਿਵਸਥਾ ਚਰਮਰਾ ਗਈ ਹੈ। ਔਰ ਇਹੀ ਨਹੀਂ, ਪੰਜਾਬ ਬੇਹਾਲ ਹੈ, ਕਿਉਂਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਨਾ ਕੋਈ ਨੀਤੀ ਹੈ ਤੇ ਨੀਅਤ ਵੀ ਸਾਫ਼ ਨਹੀਂ ਹੈ।
ਪੰਜਾਬ 'ਚ ਦੁਸ਼ਕਰਮ, ਜਬਰਨ ਵਸੂਲੀ, ਹੱਤਿਆ, ਅਪਰਾਧ, ਇਹਦੇ ਰੋਜ਼ ਇਹੀ ਖਬਰਾਂ ਲੱਗਦੀਆਂ ਨੇ। ਮੁੱਖ ਮੰਤਰੀ ਜੀ ਹੈ ਜਾਂ ਨਹੀਂ ਹੈ, ਇੱਕ ਬਰਾਬਰ ਹੀ ਗੱਲ ਹੈ। ਬਰਨਾਲੇ ਨੂੰ ਜ਼ਿਲ੍ਹਾ ਬਣਾਉਣ ਦਾ ਅਗਰ ਸ਼੍ਰੇਅ ਕਿਸੇ ਵਿਅਕਤੀ ਨੂੰ ਜਾਂਦਾ ਤਾਂ KewalSinghDhillon ਜੀ ਨੂੰ ਜਾਂਦਾ ਹੈ। ਇੱਥੇ ਦੇ ਅੰਡਰਬ੍ਰਿਜ, ਫਲਾਈਓਵਰ ਸਭ ਬਣਾਉਣ ਲਈ ਬਹੁਤ ਵੱਡਾ ਕੰਮ ਕੀਤਾ ਹੈ। ਸੁਪਰ ਸਪੈਸ਼ਲਿਟੀ ਹਸਪੀਟਲ ਬਣਾਉਣਾ ਸੀ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਕੇ ਜਨਤਾ ਦਾ ਹੱਕ ਵੀ ਮਾਰ ਲਿਆ। ਦਿੱਤਾ ਤਾਂ ਕੁਝ ਨਹੀਂ, ਉਹ ਵੀ ਖੋਹ ਲਿਆ ਜਿਹੜਾ ਮਿਲਿਆ ਸੀ। ਦੂਸਰਾ, ਜਿਹੜਾ ਕੇਂਦਰ ਸਰਕਾਰ ਤੋਂ ਆਯੁਸ਼ਮਾਨ ਭਾਰਤ ਯੋਜਨਾ ਦਾ ਪੈਸਾ ਆਂਦਾ ਹੈ, ਇਹਨਾਂ ਨੇ ਉਹ ਸਕੀਮ ਵੀ ਲਾਗੂ ਨਹੀਂ ਕੀਤੀ। ਮੁੱਖ ਮੰਤਰੀ ਆਪਣਾ ਇਲਾਜ ਕਰਾਉਣ ਲਈ ਵੱਡੇ ਪ੍ਰਾਈਵੇਟ ਹਸਪਤਾਲ ਜਾ ਕੇ ਭਰਤੀ ਹੋ ਜਾਂਦੇ ਹੈ, ਲੇਕਿਨ ਗਰੀਬਾਂ ਨੂੰ ਮੁਫਤ 'ਚ ਮਿਲਣ ਵਾਲੀ ਆਯੁਸ਼ਮਾਨ ਭਾਰਤ ਯੋਜਨਾ ਦਾ ਲਾਭ ਉਹਨਾਂ ਨੂੰ ਨਹੀਂ ਦਿਲਾਉਂਦੇ। ਜਿਹੜਾ ਮੁਫਤ ਅਨਾਜ ਕੇਂਦਰ ਤੋਂ ਆਂਦਾ ਹੈ, ਉਹ ਤਾਂ ਛੱਡੋ, ਹੋਰ ਵੀ ਦੇਣਾ ਬੰਦ ਕਰਤਾ। ਮੈਂ ਧੰਨਵਾਦੀ ਹਾਂ KewalSinghDhillon ਜੀ ਦਾ, ਇਹਨਾਂ ਨੇ ਹਜ਼ਾਰੋਂ ਪਰਿਵਾਰਾਂ ਨੂੰ ਆਪਣੇ ਵੱਲੋਂ ਅਨਾਜ ਦੇਣ ਦਾ ਕੰਮ ਕੀਤਾ ਹੈ। ਉਹਨਾਂ ਦੇ ਦੁੱਖ ਸੁੱਖ ਦੇ ਸਾਥੀ ਬਣ ਕੇ ਆਏ ਨੇ। ਗਰੀਬ ਨੂੰ ਜਾਂ ਅਨਾਜ ਚਾਹੀਦਾ ਜਾਂ ਇਲਾਜ ਚਾਹੀਦਾ ਹੈ, ਤੇ ਦੋਨੋਂ ਮੁਫਤ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਦੇ ਰਹੀਆਂ ਸੀ, ਲੇਕਿਨ ਆਮ ਆਦਮੀ ਪਾਰਟੀ ਨੇ ਉਹ ਵੀ ਬੰਦ ਕਰਤਾ। ਇਹੀ ਨਹੀਂ, ਜੇ ਮੈਂ ਪੰਜਾਬ ਦੀ ਗੱਲ ਕਰਾਂ, ਸਿੱਖ ਬਰਾਦਰੀ ਦੀ ਗੱਲ ਕਰਾਂ, ਕਾਂਗਰਸ ਨੇ 84 ਦੇ ਦੰਗੇ ਵੀ ਦਿੱਤੇ, ਬਲੂ ਸਟਾਰ ਆਪਰੇਸ਼ਨ ਵੀ ਦਿੱਤਾ, ਸਿੱਖਾਂ ਦਾ ਕਤਲੇਆਮ ਵੀ ਹੋਇਆ, ਤਾਂ ਕਾਂਗਰਸ ਦੇ ਰਾਜ 'ਚ ਹੋਇਆ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਮੋਦੀ ਜੀ ਨੇ ਐਸਆਈਟੀ ਦੀ ਜਾਂਚ ਬਿਠਾਈ। ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗੇ ਨੇਤਾਵਾਂ ਤੇ ਅਗਰ ਕਾਰਵਾਈ ਹੋਈ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ 'ਚ ਸਿੱਖਾਂ ਨੂੰ ਨਿਆਂ ਦਿਲਾਉਣ ਦਾ ਕੰਮ ਕੀਤਾ। ਇਹ ਹੀ ਨਹੀਂ, ਹੇਮਕੁੰਟ ਸਾਹਿਬ ਤੱਕ ਰੋਪਵੇ ਬਣਾਉਣ ਦਾ ਕੰਮ ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਮੋਦੀ ਸਰਕਾਰ ਨੇ। ਕਰਤਾਰਪੁਰ ਲਾਂਘਾ, ਕਰਤਾਰਪੁਰ ਕੋਰੀਡੋਰ ਮੋਦੀ ਸਰਕਾਰ ਨੇ ਬਣਾਇਆ। 350ਵਾਂ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ੋਤਸਵ, 400ਵਾਂ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ੋਤਸਵ, 550ਵਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ੋਤਸਵ, ਇਹ ਸਾਰੇ ਮੋਦੀ ਸਰਕਾਰ ਨੇ ਪੂਰੇ ਦੇਸ਼ 'ਚ, ਹਰ ਰਾਜ 'ਚ ਬੜੇ ਧੂਮਧਾਮ ਨਾਲ ਮਨਾਏ। ਸਾਹਿਬਜ਼ਾਦਿਆਂ ਦੀ ਸ਼ਹਾਦਤ, ਵੀਰ ਬਾਲ ਦਿਵਸ ਅੱਜ ਪੂਰਾ ਦੇਸ਼ ਮਨਾਉਂਦਾ, ਪੂਰਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਰ ਯੁਵਾ ਤੱਕ ਪਹੁੰਚਾਉਣ ਦਾ ਕੰਮ ਕੀਤਾ, ਪ੍ਰੇਰਣਾ ਦੇਣ ਦਾ ਕੰਮ ਕੀਤਾ। ਅਫਗਾਨਿਸਤਾਨ ਸਾਡੇ ਗੁਰਦੁਆਰਿਆਂ ਤੇ ਹਮਲੇ ਹੋਣ ਦਾ ਕੰਮ ਹੋਇਆ, ਤਾਲਿਬਾਨ ਤਿੰਨ ਤਿੰਨ ਵੱਡੇ ਜਹਾਜ਼ ਭੇਜ ਕੇ ਹਜ਼ਾਰੋਂ ਸਿੱਖ ਪਰਿਵਾਰਾਂ ਨੂੰ ਉੱਥੋਂ ਕੱਢ ਕੇ ਲੈ ਕੇ ਆਏ ਤੇ ਤਿੰਨੋਂ ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਮਾਨ ਸਨਮਾਨ ਨਾਲ ਮੋਦੀ ਸਰਕਾਰ ਵਾਪਸ ਲੈ ਕੇ ਆਈ। ਕੀ ਆਮ ਆਦਮੀ ਪਾਰਟੀ, ਕਾਂਗਰਸ ਨੇ ਇਹੋ ਜਿਹਾ ਕੋਈ ਕੰਮ ਕੀਤਾ ਹੈ? ਕੋਈ ਨਹੀਂ ਕੀਤਾ। ਫਿਰ ਮੈਂ ਆਉਂਦਾ ਕਿਸਾਨਾਂ ਦੀ ਗੱਲ। 10 ਸਾਲਾਂ 'ਚ ਸਾਡੇ ਕਦੇ ਵੀ ਕੋਈ ਕਮੀ ਅਸੀਂ ਆਉਣ ਨਹੀਂ ਦਿੱਤੀ। ਹੁਣ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਇੱਥੇ ਆਈ, ਮੈਂ ਤੁਹਾਨੂੰ ਖੁੱਲ੍ਹੀ ਚੁਣੌਤੀ ਦਿੰਦਾ ਸਾਰਿਆਂ ਵੱਲੋਂ, ਤੁਸੀਂ ਮੁੱਖ ਮੰਤਰੀ ਜੀ ਨੂੰ ਪੁੱਛੋ, ਵੱਡੀਆਂ ਵੱਡੀਆਂ ਡੀਕਾਂ ਮਾਰਦੇ ਸੀ ਪਹਿਲੇ, ਵੱਡੇ ਵੱਡੇ ਬਿਆਨ ਦਿੰਦੇ ਸੀ ਕਿ ਅਸੀਂ ਇੱਕ ਇੱਕ ਦਾਣਾ ਖਰੀਦਾਂਗੇ, ਹਰ ਫਸਲ ਖਰੀਦਾਂਗੇ। ਉਹ ਮੁੱਖ ਮੰਤਰੀ ਜੀ ਜਾਗੋ, ਕੀ ਹੋਇਆ ਤੁਹਾਡੀ ਸਰਕਾਰ ਨੂੰ? ਉਦੋਂ ਤਾਂ ਕਹਿੰਦੇ ਸੀ ਕੇਂਦਰ ਨਹੀਂ ਖਰੀਦੇਗਾ ਤਾਂ ਅਸੀਂ ਖਰੀਦਾਂਗੇ। ਜੇ ਤੁਸੀਂ 10 ਸਾਲ ਕਾਂਗਰਸ ਦੇ ਲਾਓ, 2004 ਤੋਂ 14 ਤੱਕ 5.5 ਲੱਖ ਕਰੋੜ ਦੀ ਖਰੀਦ ਕੀਤੀ ਕਾਂਗਰਸ ਪਾਰਟੀ ਨੇ ਐਮਐਸਪੀ ਦੀ। ਭਾਰਤੀ ਜਨਤਾ ਪਾਰਟੀ ਨੇ 10 ਸਾਲਾਂ 'ਚ 18,28,000 ਕਰੋੜ ਦੀ ਖਰੀਦ ਕੀਤੀ ਹੈ। ਥੋੜਾ ਨਹੀਂ ਹੈ। ਇਹ ਵੀ ਬਜਟ ਜਿਹੜਾ ਸੀ ਕਾਂਗਰਸ ਦੇ ਟਾਈਮ 2013-14 ਚ 25,762 ਕਰੋੜ ਰੁਪਇਆ ਸੀ। ਸਾਡਾ ਇਸ ਸਾਲ ਬਜਟ ਹੈ 1,27,000 ਕਰੋੜ ਰੁਪਇਆ। ਅਸੀਂ ਕਿਸਾਨਾਂ ਨੂੰ ਪੀਐਮ ਕਿਸਾਨ ਸੰਮਾਨ ਨਿਧੀ ਤੋਂ 6-6 ਹਜ਼ਾਰ ਰੁਪਇਆ ਹਰ ਸਾਲ ਦਿੱਤਾ। 3,40,000 ਕਰੋੜ ਰੁਪਇਆ ਅਸੀਂ ਕਿਸਾਨਾਂ ਨੂੰ ਅੱਜ ਤੱਕ ਦੇ ਚੁੱਕੇ ਹਾਂ। ਇਹੀ ਨਹੀਂ, ਇੱਕ ਹੋਰ ਤੁਹਾਨੂੰ ਦੱਸਦਾ, ਜਿਹੜਾ ਖੇਤਾਂ 'ਚ ਪਾਣੀ ਪਹੁੰਚਦਾ ਪਿਆ ਨਾ ਜੀ, 15,000 ਕਰੋੜ ਰੁਪਇਆ ਅਸੀਂ ਸਿੰਚਾਈ ਯੋਜਨਾ 'ਚ ਦਿੱਤਾ ਹੈ। ਜਿਹੜੇ ਕਿਸਾਨਾਂ ਨੂੰ ਬੈਂਕਾਂ ਤੋਂ ਪੈਸਾ ਮਿਲਦਾ ਸੀ ਤਾਂ ਕਾਂਗਰਸ ਦੇ ਟਾਈਮ 2013-14 'ਚ ਮਿਲਿਆ 7 ਲੱਖ ਕਰੋੜ ਰੁਪਇਆ। ਅਸੀਂ ਪਿਛਲੇ ਸਾਲ ਦਿੱਤਾ 21 ਲੱਖ ਕਰੋੜ ਰੁਪਇਆ, ਤਿੰਨ ਗੁਣਾ ਜ਼ਿਆਦਾ। ਕਿਸੇ ਕ੍ਰਾਈਟੇਰੀਆ ਤੇ ਦੇਖ ਲਓ, ਅਸੀਂ ਕਿਸਾਨਾਂ ਲਈ ਵੱਧ ਚੜ੍ਹ ਕੇ ਕੰਮ ਕੀਤਾ। ਹੁਣ ਵੀ ਇੱਥੇ ਦੀ ਸਰਕਾਰ ਸੁੱਤੀ ਪਈ ਹੈ ਕਾਲਾਬਾਜ਼ਾਰੀ ਡੀਏਪੀ ਦੀ ਕਰਨ ਦੇ ਚੱਕਰ 'ਚ, ਪਰ ਢਿੱਲੋਂ ਸਾਹਿਬ ਦੀ ਮੈਂ ਤਾਰੀਫ ਇੱਥੇ ਕਰਨਾ ਚਾਹਾਂਗਾ। ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰਨੀ ਹੋਵੇ, ਕੇਂਦਰੀ ਮੰਤਰੀ ਨਾਲ ਗੱਲ ਕਰਨੀ ਹੋਵੇ, ਗੱਲ ਵੀ ਕੀਤੀ, ਸਪੈਸ਼ਲ ਰੇਲ ਰੈਕ ਲਗਵਾ ਕੇ ਇੱਥੇ ਡੀਏਪੀ ਪਹੁੰਚਾਈ ਤੇ ਕਿਸਾਨਾਂ ਨੂੰ ਫਾਇਦਾ ਪਹੁੰਚਾਇਆ। ਇਹ ਆਵਾਜ਼ ਨੇ ਇੱਥੇ ਦੀ, ਜੋ ਇੱਥੇ ਦਾ ਵਿਧਾਇਕ ਤੇ ਸੰਸਦ ਨਹੀਂ ਕਰ ਪਾਏ, ਇਹ KewalSinghDhillon ਜੀ ਨੇ ਕਰਕੇ ਵਿਖਾਇਆ ਹੈ। ਇਹੀ ਨਹੀਂ, ਪੰਜਾਬ ਦੀ ਸਰਕਾਰ ਨੇ ਅਨਾਜ ਬੰਦ ਕੀਤਾ, ਉਹਨਾਂ ਨੇ ਆਪਣੇ ਵੱਲੋਂ ਦੇਣਾ ਸ਼ੁਰੂ ਕੀਤਾ ਹੈ। ਮੇਰਾ ਇੱਕ ਹੋਰ ਨਿਵੇਦਨ ਹੈ, ਪੰਜਾਬ ਦੀ ਸਰਕਾਰ ਕਹਿੰਦੀ ਸੀ ਨਸ਼ਾ ਮੁਕਤ ਪੰਜਾਬ ਕਰੇਗੀ। ਮੇਰਾ ਸਾਰਿਆਂ ਨਾਲੋਂ ਵੱਡਾ ਸਵਾਲ ਮੁੱਖ ਮੰਤਰੀ ਜੀ ਲਈ ਹੈ, ਨਾ ਜਵਾਨ ਖੁਸ਼ ਹੈ, ਨਾ ਨੌਜਵਾਨ ਖੁਸ਼ ਹੈ, ਨਾ ਕਿਸਾਨ ਖੁਸ਼ ਹੈ ਆਮ ਆਦਮੀ ਪਾਰਟੀ ਤੋਂ। ਠੱਗਿਆ ਹੋਇਆ ਮਹਿਸੂਸ ਕਰਦਾ ਹੈ। ਮਹਿਲਾਵਾਂ ਉਹ ਵਿਚਾਰੀਆਂ ਤੰਗ ਨੇ, ਨਾ ਬਿਜਲੀ ਮਿਲ ਰਹੀ ਹੈ, ਨਾ ਮੁਫਤ ਅਨਾਜ ਮਿਲ ਰਿਹਾ ਹੈ, ਉੱਪਰੋਂ ਇਲਾਜ ਕਰਾਉਣ ਦਾ ਵੀ ਸੁਵਿਧਾ ਲੈ ਲਿੱਤੀ ਗਈ। ਖੁਸ਼ ਕੌਣ ਹੈ ਇਸ ਰਾਜ 'ਚ? ਇਸ ਲਈ ਜਨਤਾ ਕੋਲ ਬਹੁਤ ਵੱਡਾ ਮੌਕਾ ਆਇਆ ਹੈ ਕਿ ਜਨਤਾ ਕਮਲ ਦਾ ਫੁੱਲ ਖਿਲਾਏਗੀ ਤੇ ਬਰਨਾਲਾ ਤੋਂ ਪੂਰੇ ਪੰਜਾਬ 'ਚ ਇੱਕ ਸੰਦੇਸ਼ ਜਾਏਗਾ ਕਿ ਆਉਣ ਵਾਲਾ ਟਾਈਮ ਭਾਰਤੀ ਜਨਤਾ ਪਾਰਟੀ ਦਾ ਹੈ। ਧੰਨਵਾਦ ਬਹੁਤ ਬਹੁਤ।
ਸਰ, ਬਰਨਾਲਾ ਵਿੱਚ ਆਏ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਮੌਜੂਦਾ ਸਰਕਾਰ ਦਾ ਜੋ ਕਰ ਰਹੀ ਹੈ, ਹੋਰ ਵੱਖ-ਵੱਖ ਪਾਰਟੀ ਦੇ ਵੀ ਉਮੀਦਵਾਰ ਜੋ ਉਹਨਾਂ ਦੇ ਸੀਨੀਅਰ ਨੇਤਾ ਪ੍ਰਚਾਰ ਵਾਸਤੇ ਆ ਰਹੇ ਨੇ, ਕਿਸ ਤਰ੍ਹਾਂ ਦੇਖ ਰਹੇ ਹੋ? ਕਾਂਗਰਸ ਦੇ ਵੀ ਆ ਰਹੇ ਨੇ।
ਦੇਖੀਏ, ਸਾਰੀ ਰਾਜਨੀਤਿਕ ਦਲਾਂ ਦਾ ਹੱਕ ਹੈ ਲੋਕਤੰਤਰ 'ਚ ਆਪਣੀ ਗੱਲ ਰੱਖਣਾ, ਲੇਕਿਨ ਮੈਂ ਵੀ ਕੁਝ ਸਵਾਲ ਰੱਖੇ ਨੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੋਂ। ਆਸ਼ਾ ਕਰਦਾ ਹਾਂ ਮੁੱਖ ਮੰਤਰੀ ਜੀ ਜਵਾਬ ਦੇਣਗੇ, ਕਾਂਗਰਸ ਦੇ ਵੱਡੇ ਨੇਤਾ ਜਵਾਬ ਦੇਣਗੇ। ਸਿੱਖਾਂ ਦਾ ਜੋ ਅਪਮਾਨ ਕਾਂਗਰਸ ਦੇ ਕਾਲਖੰਡ 'ਚ ਹੋਇਆ, ਉਹਦਾ ਜਵਾਬ ਕਾਂਗਰਸ ਨੂੰ ਦੇਣਾ ਪਏਗਾ। ਆਮ ਆਦਮੀ ਨਾਲ, ਆਮ ਜਨਤਾ ਨਾਲ ਜੋ ਝੂਠੇ ਵਾਅਦੇ ਕਰਕੇ ਠੱਗਿਆ ਹੋਇਆ ਅੱਜ ਉਹਨਾਂ ਨੂੰ ਮਹਿਸੂਸ ਕਰਦੇ ਨੇ, ਆਪਣੇ ਆਪ ਨੂੰ ਠੱਗਿਆ ਹੋਇਆ ਪਾਉਂਦੇ ਨੇ, ਉਹਨਾਂ ਦਾ ਜਵਾਬ ਆਮ ਆਦਮੀ ਪਾਰਟੀ ਨੂੰ ਦੇਣਾ ਪਏਗਾ ਕਿ ਜਨਤਾ ਦੇ ਕੀਤੇ ਹੋਏ ਵਾਅਦੇ ਕਿਉਂ ਨਹੀਂ ਪੂਰੇ ਕਰ ਪਾਏ। ਇਹ ਚੋਰ ਚੋਰ ਮੌਸੇਰੇ ਭਾਈ, आम आदमी पार्टी और कांग्रेस ने मिलकर चुनाव जो लड़े, ये अपने आप में दिखाता है, ਇਹ ਆਪਣੇ ਆਪ ਦਿਖਾਉਂਦਾ ਹੈ ਕਿ ਕਿਹੋ ਜਿਹੇ ਮੌਕੇ ਆਉਣ ਤੇ ਦੋਨੋਂ ਪਾਰਟੀਆਂ ਜਿਹੜੀ ਭ੍ਰਸ਼ਟਾਚਾਰ ਲਈ ਜਾਣੀ ਜਾਂਦੀਆਂ, ਇਕੱਠੀ ਹੋ ਜਾਂਦੀਆਂ ਤੇ ਜਨਤਾ ਨੂੰ ਧੋਖਾ ਦੇਣ ਦਾ ਕੰਮ ਕਰਦੀ ਹੈ।
ਸਰ, ਸ਼ਰਾਬ ਦੀ ਪਾਲਿਸੀ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਸੈਨੇਟ ਦੀ ਜਿਹੜੀ ਗੱਲ ਉੱਠੀ ਹੋਈ ਹੈ ਖਤਮ ਕਰਨ ਦੀ, ਸੈਂਟਰ ਸਰਕਾਰ ਤੇ ਇਲਜ਼ਾਮ ਲਾਏ ਜਾ ਰਹੇ ਆ ਕਿ ਉਹ ਸੈਨੇਟ ਖਤਮ ਕੀਤੀ ਜਾ ਰਹੀ ਹੈ ਪੰਜਾਬ ਯੂਨੀਵਰਸਿਟੀ 'ਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਬਰਨਾਲੇ ਵਾਲੇ ਗੱਲ ਕਰ ਲੈਂਦੇ ਪਹਿਲੇ ਤਾਂ ਪੰਜਾਬ ਬਾਰੇ।
ਨਹੀਂ, ਸ਼ਰਾਬ ਦੀ ਜਿਹੜੀ ਨੀਤੀ ਤਹਿਤ ਕੇਜਰੀਵਾਲ ਤੇ ਸੰਜੇ ਸਿੰਘ ਅੰਦਰ ਰਹਿ ਕੇ ਆਏ ਨੇ, ਉਹੀ ਨੀਤੀ ਪੰਜਾਬ 'ਚ ਲਾਗੂ ਕੀਤੀ ਗਈ ਹੈ। ਕੀ ਉਹਦੀ ਜਿਹੜੀ ਜਾਂਚ ਹੈ ਪੰਜਾਬ ਵੱਲ ਦੀ ਹੈ ਸੰਭਾਵਨਾ?
ਦੇਖੀਏ, ਇੱਕ ਪਾਸੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਨਸ਼ਾ ਮੁਕਤ ਪੰਜਾਬ ਕਰਾਂਗੇ, ਲੇਕਿਨ ਸ਼ਰਾਬ ਦੀ ਦਲਾਲੀ 'ਚ ਮੂੰਹ ਕਾਲਾ ਕਰਾਇਆ ਇਹਨਾਂ ਨੇ। ਕਿੰਨੇ ਹੀ ਮਹੀਨੇ ਜੇਲ੍ਹ 'ਚ ਰਹਿ ਕੇ ਦਿੱਲੀ ਦੇ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਜੇਲ੍ਹ 'ਚ ਆਏ, ਅੱਜ ਬੇਲ ਤੇ ਬਾਹਰ ਨੇ।
ਸਰ,
ਕਹਿੰਦੇ ਕੁਛ ਨੇ, ਕਰਦੇ ਕੁਛ ਨੇ। ਇਹਦੇ ਲਈ ਜਿੱਥੇ ਜਿੱਥੇ ਇਹਨਾਂ ਨੇ ਪਾਲਿਸੀ 'ਚ ਛੇੜਖਾਨੀ ਕਰਕੇ ਕਰਪਸ਼ਨ ਕੀਤੀ ਹੈ, ਉੱਥੇ ਕੇਸ ਤਾਂ ਬਣਦਾ ਹੀ ਹੈ ਤੇ ਉੱਥੇ ਕਾਰਵਾਈ ਵੀ ਹੋਣੀ ਚਾਹੀਦੀ ਹੈ।
ਸਰ, ਰਾਜਾ ਵੜਿੰਗ ਦੀ ਇੱਕ ਫੋਟੋ ਵਾਇਰਲ ਹੋ ਰਹੀ ਹੈ ਕਿ ਇੱਕ ਮਸਜਿਦ ਜਾ ਕੇ ਚੋਣ ਪ੍ਰਚਾਰ ਕਰ ਰਹੇ। ਭਾਜਪਾ ਦੇ ਆਗੂ ਨੇ ਇੱਕ ਟਵੀਟ ਵੀ ਕੀਤਾ ਹੈ ਕਿ ਇਹਨੇ ਚੋਣ ਪ੍ਰਚਾਰ ਦਾ ਉਲੰਘਣਾ ਕੀਤੀ ਹੈ।
ਮੈਂ ਵੀਡੀਓ ਦੇਖਿਆ ਨਹੀਂ, ਲੇਕਿਨ ਮੇਰਾ ਫਿਰ ਵੀ ਸਾਰਿਆਂ ਨੂੰ ਨਿਵੇਦਨ ਹੈ, ਚੁਣਾਵ ਆਚਾਰ ਸੰਹਿਤਾ ਦਾ ਉਲੰਘਣ ਨਹੀਂ ਕਰਨਾ ਚਾਹੀਦਾ। ਉਹ ਚੁਣੇ ਹੋਏ ਐਮਪੀ ਨੇ, ਵਿਧਾਇਕ ਪਹਿਲੇ ਰਹੇ ਨੇ, ਇੱਕ ਪਾਰਟੀ ਦੇ ਅਧਿਅਕਸ਼ ਰਹੇ, ਤਾਂ ਸਾਰੀਆਂ ਗੱਲਾਂ ਦੇਖ ਕੇ ਵੀ ਜੇ ਉਲੰਘਣ ਕਰ ਰਹੇ ਨੇ ਤਾਂ ਬੜਾ ਬੁਰਾ ਹੈ।
ਸਰ, ਤੁਹਾਡੇ ਇੱਕ ਮਾਨਯੋਗ ਮੰਤਰੀ ਰਵਨੀਤ ਬਿੱਟੂ ਜੀ ਦਾ ਬਿਆਨ ਆਇਆ, ਹੁਣ ਸਾਰੇ ਅਖਬਾਰਾਂ ਦੇ ਫਰੰਟ ਤੇ ਛਪਿਆ ਵੀ ਕਿਸਾਨਾਂ ਦੀ ਜ਼ਿਮਨੀ ਚੋਣਾਂ ਤੋਂ ਬਾਅਦ ਜਾਂਚ ਹੋਵੇਗੀ। ਉਹ ਤੁਹਾਡੀ ਪਾਰਟੀ ਦਾ ਹੈ ਜਾਂ ਕੇਂਦਰ ਸਰਕਾਰ ਦਾ ਹੈ ਜਾਂ ਰਵਨੀਤ ਬਿੱਟੂ ਜੀ ਦਾ ਨਿੱਜੀ ਬਿਆਨ ਹੈ ਸਰ ਉਹ?
ਪਹਿਲੀ ਗੱਲ ਤਾਂ ਮੈਂ ਬਿਆਨ ਸੁਣਿਆ ਨਹੀਂ। ਦੂਸਰਾ, ਕਿਸਾਨਾਂ ਨੂੰ ਅੰਨਦਾਤਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਹੈ। ਮੈਂ ਅੱਜ ਵੀ ਢਿੱਲੋਂ ਸਾਹਿਬ ਨੂੰ ਕਹਿ ਰਿਹਾ ਸੀ, ਗੁਰਦੁਆਰੇ ਅਸੀਂ ਮੱਥਾ ਟੇਕਣ ਗਏ, ਮੋਦੀ ਜੀ ਸੰਨ 2000 ਚ ਇਸੇ ਗੁਰਦੁਆਰੇ 'ਚ 3 ਰਾਤਾਂ ਇੱਥੇ ਰੁਕ ਕੇ ਗਏ।
ਭਾਰਤੀ ਜਨਤਾ ਪਾਰਟੀ ਦੀ ਪ੍ਰਦੇਸ਼ ਸਤਰ ਦੀ ਬੈਠਕ ਸੀ। ਉਹ ਇਸ ਇਲਾਕੇ ਨੂੰ ਵੀ ਤੇ ਦੇਸ਼ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹੈ। ਗੁਜਰਾਤ 'ਚ ਜਦੋਂ ਮੋਦੀ ਸਰਕਾਰ ਬਣੀ, ਉਹ 10 ਸਾਲਾਂ 'ਚ, 13 ਸਾਲ ਮੋਦੀ ਜੀ ਮੁੱਖ ਮੰਤਰੀ ਰਹੇ, ਦੇਸ਼ ਦੀ ਸਾਰਿਆਂ ਨਾਲੋਂ ਜ਼ਿਆਦਾ ਅਨਾਜ ਦੀ ਪੈਦਾਵਾਰ ਕਰਨ ਵਾਲਾ, ਜਿਹੜੇ ਗਰੋਥ ਰੇਟ ਗਿਣੀ ਜਾਂਦੀ ਹੈ, ਵਿਕਾਸ ਦਰ ਐਗਰੀਕਲਚਰ ਦੀ, ਉਹ ਗੁਜਰਾਤ ਦੀ ਸੀ, 14% ਗਰੋਥ ਰੇਟ। ਹੁਣ ਦੇਸ਼ ਦੀ ਆਈ ਤੇ ਦੇਸ਼ 'ਚ ਵੀ ਉਹਨਾਂ ਨੇ ਕਿਸਾਨਾਂ ਲਈ ਹਜ਼ਾਰੋਂ ਕਰੋੜ ਰੁਪਏ ਸਿੰਚਾਈ ਯੋਜਨਾ ਤੋਂ ਲੈ ਕੇ ਬਾਕੀ ਸੁਵਿਧਾਵਾਂ ਲਈ ਦਿੱਤਾ ਕਿ ਕਿਸਾਨਾਂ ਦੀ ਆਮਦਨ ਵਧੇ। ਭਾਰਤੀ ਜਨਤਾ ਪਾਰਟੀ ਕਦੇ ਇਹੋ ਜਿਹੀ ਸੋਚ ਰੱਖ ਹੀ ਨਹੀਂ ਸਕਦੀ। ਭਾਰਤੀ ਜਨਤਾ ਪਾਰਟੀ ਸਦਾ ਕਿਸਾਨਾਂ ਨਾਲ ਖੜੀ ਹੈ, ਉਹਨਾਂ ਦੇ ਦੁੱਖ ਸੁੱਖ ਦੀ ਸਾਥੀ ਹੈ।
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਸੈਂਟਰ ਜਾਣਬੁੱਝ ਕੇ ਹੈਰਾਨ ਕਰ ਰਿਹਾ ਤੇ ਪਹਿਲਾਂ ਲਿਫਟਿੰਗ ਨਹੀਂ ਸਮੇਂ ਸਿਰ ਹੋਈ, ਹੁਣ ਡੀਏਪੀ ਦੀ ਵੀ ਕਮੀ ਆ ਰਹੀ ਹੈ ਤੇ ਖਰੀਦ ਨੂੰ ਲੈ ਕੇ ਵੀ ਉਹਨਾਂ ਨੇ ਬੀਜੇਪੀ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਜਾਣਬੁੱਝ ਕੇ ਪੰਜਾਬ ਨੂੰ ਹੈਰਾਨ ਕੀਤਾ ਜਾ ਰਿਹਾ।
ਜੇ ਪਿਛਲੇ 10 ਸਾਲ ਚੱਕੋ, ਜੇ ਤੁਸੀਂ ਕੇਵਲ ਗੇਹੂੰ ਦੀ ਖਰੀਦ ਦੇਖੋਗੇ ਤਾਂ ਦੇਸ਼ ਕਾਂਗਰਸ ਦੇ 10 ਸਾਲਾਂ 2,80,000 ਕਰੋੜ ਦੀ ਹੋਈ ਤੇ ਸਾਡੇ 12,20,000 ਕਰੋੜ ਦੀ ਹੋਈ। ਇੰਨਾ ਫਰਕ ਹੈ, ਥੋੜਾ ਫਰਕ ਨਹੀਂ ਹੈ।
ਸਰ, ਡੀਏਪੀ
ਅਸੀਂ ਜ਼ਿਆਦਾ ਕੀਤਾ ਹੈ। ਅਸੀਂ ਕਦੇ 10 ਸਾਲਾਂ 'ਚ ਕਮੀ ਨਹੀਂ ਆਣ ਦਿੱਤੀ ਖਾਦ ਤੇ ਡੀਏਪੀ ਦੀ। ਇਹ ਚੁਣਾਵ ਦੇ ਆਂਦੇ ਹੋਏ ਕਿਉਂ ਆਈ ਪੰਜਾਬ 'ਚ?
ਉਹ ਕਹਿੰਦੇ ਸੈਂਟਰ ਨੇ ਨਹੀਂ ਭੇਜਿਆ।
ਨਹੀਂ, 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 ਇੱਥੇ ਕਾਲਾ ਬਾਜ਼ਾਰੀ ਦੀ ਗੱਲ ਇੱਥੇ ਬਿਲਕੁਲ ਬਿਲਕੁਲ ਪੰਜਾਬ ਸਰਕਾਰ ਦੀ ਮਿਸਮੈਨੇਜਮੈਂਟ ਹੈ।
ਡੀਏਪੀ
ਇੱਥੇ ਦੀ ਸਰਕਾਰ ਸੁੱਤੀ ਹੋਈ ਸੀ ਲੋਕ ਸਭਾ ਚੁਣਾਵ ਦੀ ਹਾਰ ਤੋਂ ਬਾਅਦ। ਮੈਨੂੰ ਲੱਗਦਾ ਭਗਵੰਤ ਮਾਨ ਜੀ ਛੁੱਟੀ ਤੇ ਚਲੇ ਗਏ 3 ਮਹੀਨੇ, ਮੀਟਿੰਗ ਹੀ ਨਹੀਂ ਕਰਾਈ। ਕੇਂਦਰ ਦੀ ਸਰਕਾਰ ਨੇ 44,000 ਕਰੋੜ ਰੁਪਇਆ ਵੀ ਆਪਣੇ ਵੱਲੋਂ ਭੇਜਤਾ, ਪਰ ਰਾਜ ਦੀ ਸਰਕਾਰ ਨੇ ਕੀ ਕਰਨਾ ਸੀ? ਮੰਡੀਆਂ ਦੀ ਸਫਾਈ ਕਰਾਣੀ ਸੀ, ਸ਼ੌਚਾਲਿਆ ਬਣਾਉਣੀ ਸੀ, ਬਿਜਲੀ ਦਾ ਕਨੈਕਸ਼ਨ ਲਵਾਉਣਾ ਸੀ, ਪਾਣੀ ਦੀ ਸੁਵਿਧਾ ਦੇਣੀ ਸੀ। ਦਿੱਤਾ ਕੀ? ਆੜਤੀਆਂ ਨੇ ਸਫਾਈਆਂ ਕਰਾਈਆਂ ਇੱਥੇ ਦੀ ਮੰਡੀਆਂ ਦੀ। ਫਿਰ ਇੱਥੇ ਦੀ ਨੋਟੀਫਿਕੇਸ਼ਨ ਕਰਨੀ ਸੀ, ਕੀਤੀ ਕੀ? ਨਹੀਂ ਕੀਤੀ। ਸਤੰਬਰ ਮਹੀਨੇ ਦੇ ਕਰਨ ਤੋਂ ਬਾਅਦ ਅੱਜ ਤੱਕ ਨਹੀਂ ਨੋਟੀਫਿਕੇਸ਼ਨ ਹੁੰਦੀ ਪਈ। ਬੋਰੀਆਂ ਖਰੀਦਣੀ ਸੀ ਵੈਸਟ ਬੰਗਾਲ ਤੋਂ ਆਣੀ, ਆਈ ਕੀ? ਨਹੀਂ ਆਈ। ਕਿਉਂ ਨਹੀਂ ਆਈ? ਸੁੱਤੀ ਪਈ ਸੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ। ਕਿਸਾਨਾਂ ਦੇ ਹੱਕ 'ਚ ਬਿਲਕੁਲ ਨਹੀਂ ਹੈ। ਇਹ ਹੱਕ 'ਚ ਹੁੰਦੇ ਤਾਂ ਸਮੇਂ ਤੇ ਇਹਨਾਂ ਨੇ ਖਰੀਦ ਕੀਤੀ ਹੁੰਦੀ, ਸਮੇਂ ਤੇ ਨੋਟੀਫਿਕੇਸ਼ਨ ਕੀਤੀ ਹੁੰਦੀ, ਜਿਹੜਾ 44,000 ਕਰੋੜ ਰੁਪਏ ਅਸੀਂ ਦਿੱਤਾ ਉਹਨੂੰ ਲਗਾਇਆ ਹੁੰਦਾ ਖਰੀਦ ਕਰਨ ਲਈ। ਇਹੀ ਨਹੀਂ, ਜਿਹੜਾ ਮਿੱਲਾਂ ਨਾਲ ਬੈਠਕ ਕਰਨੀ ਸੀ ਉਹ ਬੈਠਕ ਹੀ ਨਹੀਂ ਕੀਤੀ। ਯਾਨੀ ਕਿ ਮਿੱਲਾਂ ਨਾਲ ਤੁਹਾਡਾ ਤਣਾਅ ਚੱਲ ਰਿਹਾ, ਮਿਲ ਵਾਲੇ ਮੰਨਣ ਲਈ ਤਿਆਰ ਨਹੀਂ। ਜਿਹੜੀ ਫਸਲ ਤੁਸੀਂ ਪੈਦਾ ਕਰਨ ਲਈ ਹਾਈਬ੍ਰਿਡ ਕਹਿਤੀ 126 ਨੰਬਰ, ਉਹ ਚੱਕਣ ਲਈ ਤਿਆਰ ਨਹੀਂ। ਦੋਸ਼ ਤੁਸੀਂ ਦੂਸਰੇ ਤੇ ਕਿੱਦਾਂ ਫੋੜ ਸਕਦੇ ਹੋ ਆਮ ਆਦਮੀ ਪਾਰਟੀ ਵਾਲੇ? ਇੱਕ ਤੋਂ ਬਾਅਦ ਦੂਸਰੀ ਗਲਤੀ ਆਮ ਆਦਮੀ ਪਾਰਟੀ ਨੇ ਕੀਤੀ ਹੈ। ਕਿਸਾਨਾਂ ਦਾ ਕੋਈ ਦੋਸ਼ੀ ਹੈ ਤਾਂ ਆਮ ਆਦਮੀ ਪਾਰਟੀ ਹੈ। ਵਿਚਾਰੇ ਕਿਸਾਨਾਂ ਨੂੰ ਸੜਕਾਂ ਤੇ ਆਉਣਾ ਪੈਂਦਾ, 10-10 ਦਿਨ ਬੈਠਣਾ ਪੈਂਦਾ। ਇੱਕ ਕਿਸਾਨ ਆਤਮ ਹੱਤਿਆ ਕਰ ਲੈਂਦਾ, ਉਸ ਆਤਮ ਹੱਤਿਆ ਦਾ ਵੀ ਕੋਈ ਦੋਸ਼ੀ ਹੈ ਤਾਂ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਹੈ। ਕਿਉਂ ਮਜਬੂਰ ਕੀਤਾ ਗਿਆ ਇਹਦੇ ਲਈ? ਸਵਾਲ ਖੜਾ ਹੁੰਦਾ, ਕਿਉਂ ਮਜਬੂਰ ਕੀਤਾ ਗਿਆ?
ਥੋੜਾ ਜਿਹਾ ਵੀ ਦਰਦ ਨਹੀਂ ਕਿਸਾਨਾਂ ਲਈ ਪੰਜਾਬ ਸਰਕਾਰ ਦਾ? ਜਿਹੜੇ ਵੱਡੇ ਵੱਡੇ ਬਿਆਨ ਦਿੰਦੇ ਸੀ, ਅੱਜ ਕਿੱਥੇ ਹੈਗੇ ਨੇ? ਕੀ ਕਸੂਰ ਹੈ ਕਿਸਾਨਾਂ ਦਾ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੁਹਾਡੇ ਤੋਂ, ਕੀ ਗੁਨਾਹ ਕੀਤਾ ਉਹਨਾਂ ਨੇ? ਤੁਸੀਂ ਕਿਉਂ ਨਹੀਂ ਐਗਰੀਮੈਂਟ ਕਰ ਪਾਏ ਮਿੱਲਾਂ ਵਾਲਿਆਂ ਨਾਲ? ਆਖਿਰ ਜੇ ਉਹਨਾਂ ਨੂੰ ਪਿਸਾਈ ਕਰਨੀ ਹੈ ਤੇ ਧਾਨ ਦੀ ਪਿਸਾਈ ਕਰਕੇ, ਤੁਸੀਂ ਉਹਨੂੰ ਜੀਰੀ ਕਹਿੰਦੇ ਉੱਥੇ?
ਛਟਾਈ, ਹਾਂ, ਛਟਾਈ ਜੀ।
ਨਹੀਂ, ਵੈਸੇ ਝੋਨਾ ਜੀਰੀ ਇੱਕੋ ਹੀ ਗੱਲ ਹੈ, ਜੀਰੀ ਝੋਨਾ। ਕਿਉਂ ਨਹੀਂ ਕੀਤਾ ਜੀ? ਐਗਰੀਮੈਂਟ ਕਿਹਨੇ ਕਰਨਾ? ਪੰਜਾਬ ਸਰਕਾਰ ਨੇ ਕਰਨਾ ਸੀ। ਮੈਂ ਕੋਈ ਗਲਤ ਨਹੀਂ ਕਹਿ ਰਿਹਾ।
ਬਿਲਕੁਲ ਠੀਕ।
ਸਫਾਈ ਮੰਡੀਆਂ ਨੇ ਕਰਨੀ ਸੀ, ਪਾਣੀ ਦੀ ਸੁਵਿਧਾ ਉਹਨਾਂ ਨੇ ਦੇਣੀ, ਟਾਇਲਟ ਉਹਨਾਂ ਨੇ ਬਣਾਉਣਾ ਸੀ, ਬਿਜਲੀ ਦਾ ਉਹਨਾਂ ਨੇ ਦੇਣਾ, ਉਹ ਕੁਝ ਨਹੀਂ ਕੀਤਾ ਜੀ। ਮੰਨ ਲਓ ਜੇ ਸਾਰੀ ਗੱਲਾਂ ਵੀ ਹੈ, ਕਦੋਂ ਡੀਏਪੀ ਦੀ ਗੱਲ ਕੀਤੀ ਪ੍ਰਦੇਸ਼ ਸਰਕਾਰ ਨੇ? ਇਹ ਤਾਂ KewalSinghDhillon ਨੇ ਗੱਲ ਕਰਕੇ ਉੱਥੋਂ ਦੀ ਨਾਲ ਨਾਲ ਮੰਗਵਾ ਕੇ ਇੱਥੇ ਦਿੱਤਾ।
ਡੀਏਪੀ ਦੀ ਖਾਦ ਦੀ ਗੱਲ ਕਰ ਰਹੇ ਹੋ ਤੁਸੀਂ, ਡੀਏਪੀ ਖਾਦ ਨਾਲ ਕਿਸਾਨਾਂ ਦੀ ਲੁੱਟ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਵਾਧੂ ਸਮਾਨ ਹੋਰ ਦਿੱਤਾ ਜਾ ਰਿਹਾ ਡੀਏਪੀ ਖਾਦ ਨਾਲ, ਜਿਸ ਤਰ੍ਹਾਂ ਨਾਈਟ੍ਰੋ।
ਉਹ ਤਾਂ ਕੋਆਪਰੇਟਿਵ ਨੂੰ ਦੇ ਰਹੇ ਆ, ਕੋਈ ਗੱਲ ਹੀ ਨਹੀਂ।
ਫਿਰ ਉਹੀ ਗੱਲ। ਬਹੁਤ ਦੇਖੋ, ਵਿਸ਼ੇ ਨੂੰ ਭਟਕਾਉਣ ਲਈ ਜਿੱਥੇ ਮਰਜ਼ੀ ਭਟਕਾ ਕੇ ਲੈ ਜਾਓ। ਮੈਂ ਤੁਹਾਨੂੰ 10 ਚੀਜ਼ਾਂ ਦੱਸਤੀਆਂ ਜੋ ਇਹਨਾਂ ਨੇ ਕਰਨੀਆਂ ਸੀ, ਚਾਹੇ ਬੋਰੀਆਂ ਖਰੀਦਣ ਦੀ ਗੱਲ ਸੀ, ਸਫਾਈ ਦੀ ਗੱਲ ਸੀ, ਨੋਟੀਫਿਕੇਸ਼ਨ ਦੀ ਗੱਲ ਸੀ, ਪਾਣੀ ਦੀ ਗੱਲ ਸੀ, ਸ਼ੌਚਾਲਿਆ ਦੀ ਗੱਲ ਸੀ, ਪੈਸਾ ਡਿਸਟ੍ਰੀਬਿਊਸ਼ਨ ਦੀ ਗੱਲ ਸੀ, ਪੁਰਾਣੇ ਵੀ ਵਿਵਾਦ ਖਤਮ ਕਰਨ ਦੇ ਮਿਲ ਵਾਲੇ ਨਾਲ ਗੱਲ ਸੀ। ਕੋਈ ਵਿਵਾਦ ਇਹਨਾਂ ਨੇ ਪੂਰਾ ਨਹੀਂ ਕੀਤਾ। ਕਾਰਨ ਕੀ ਮਜਬੂਰੀ ਸੀਗੀ? ਜਿਹੜੀ ਮੀਟਿੰਗ ਜੂਨ ਜੁਲਾਈ ਚ ਕਰਨੀ ਸੀ, ਉਹ ਅਗਸਤ ਸਤੰਬਰ ਤੱਕ ਵੀ ਕਿਉਂ ਨਹੀਂ ਹੋ ਪਾਈ ਜੀ? ਕਿੱਥੇ ਬਿਜ਼ੀ ਸੀ ਪੰਜਾਬ ਦੀ ਸਰਕਾਰ? ਇੱਥੋਂ ਦਿੱਲੀ ਚਲੇ ਗਏ ਕੇਜਰੀਵਾਲ ਦੀ ਜ਼ਮਾਨਤ ਦੇ ਟਾਈਮ ਤੇ। ਜੇ ਦਿੱਲੀ ਆ ਗਏ ਸੀ ਜਹਾਜ਼ ਫੜ ਕੇ, ਤਾਂ ਕੀ ਮੰਤਰੀ ਨਾਲ ਉੱਥੇ ਮਿਲਣ 'ਚ ਕੋਈ ਗੁਨਾਹ ਸੀਗਾ? ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਕਿਉਂ ਨਹੀਂ ਉਠਾਈ ਮੁੱਖ ਮੰਤਰੀ ਨੇ? ਜਿਹੜਾ ਭ੍ਰਸ਼ਟਾਚਾਰ ਤੇ ਚਲਦੇ ਜੇਲ੍ਹ ਤੋਂ ਨਿਕਲ ਕੇ ਆਇਆ, ਉਹਨੂੰ ਰਿਸੀਵ ਕਰਨ ਲਈ ਤਾਂ ਰਾਤ ਨੂੰ ਪਹੁੰਚ ਗਏ। ਮੇਰੇ ਪੰਜਾਬ ਦੇ ਕਿਸਾਨਾਂ ਲਈ ਮੁੱਖ ਮੰਤਰੀ ਕਿਉਂ ਨਹੀਂ ਉੱਠ ਕੇ ਦਿੱਲੀ ਗਿਆ? ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਉਹਨਾਂ ਨੇ ਲਗਾਤਾਰ ਕਿਸਾਨਾਂ ਦੇ ਹੱਕਾਂ ਨੂੰ ਮਾਰਨ ਦਾ ਕੰਮ ਕੀਤਾ ਹੈ, ਰਾਜਨੀਤੀ ਕੀਤੀ, ਇਸ ਤੋਂ ਬਾਅਦ ਕੁਝ ਨਹੀਂ ਕੀਤਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਨਾ ਲੜਨ ਦੇ ਫੈਸਲੇ ਤੇ ਕੋਈ ਟਿੱਪਣੀ ਕਰਨਾ
ਉਹਨਾਂ ਦੀ ਪਾਰਟੀ ਦਾ ਅੰਦਰੂਨੀ
ਨਾ ਸਰ, ਜੇ ਗੱਲ ਕਰੀਏ ਆਪਾਂ ਜਿਮਨੀ ਚੋਣਾਂ ਦੀ ਤਾਂ ਇੰਨਾ ਇੰਟਰਸਟ ਨਹੀਂ ਹੁੰਦਾ ਪਾਰਟੀਆਂ ਦਾ, ਪਰ ਜਿਹੜੀ ਇਸ ਸਮੇਂ ਦੀ ਜਿਹੜੀ ਜਿਮਨੀ ਚੋਣ ਚੱਲ ਰਹੀ ਹੈ, ਉਸ 'ਚ ਸਾਰੀ ਪਾਰਟੀਆਂ ਦਾ ਕਾਫੀ ਜ਼ਿਆਦਾ ਇੰਟਰਸਟ ਲੱਗ ਰਿਹਾ। ਲੱਗਦਾ ਵੀ ਜਿਹੜੀ ਚਾਰੇ ਸੀਟਾਂ ਦੇ ਉੱਪਰ ਜਿਹੜੀ ਨੀਂਹ ਪੱਥਰ ਰੱਖਣ ਜਾ ਰਹੀ ਹੈ ਬੀਜੇਪੀ ਪਾਰਟੀ 2027।
ਮੈਂ ਬੜਾ ਸਪਸ਼ਟ ਕਹਿ ਰਿਹਾ, ਤੁਸੀਂ ਪਿਛਲਾ ਲੋਕ ਸਭਾ ਚੁਣਾਵ ਵੀ ਦੇਖੋ, ਸਾਡਾ ਵੋਟ ਪਰਸੈਂਟੇਜ ਕਿੰਨਾ ਵਧਿਆ। ਇਹ ਆਪਣੇ ਆਪ ਦਿਖਾਉਂਦਾ ਹੈ ਪੰਜਾਬ ਦੀ ਜਨਤਾ ਇਹ ਦੋਨੋਂ ਪਾਰਟੀਆਂ ਤੋਂ ਜਿਹੜੀ ਭ੍ਰਸ਼ਟਾਚਾਰ ਨਾਲ ਭਰੀਆਂ ਹੋਈਆਂ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੋਨੋਂ ਤੋਂ ਦੁਖੀ ਆ ਚੁੱਕੀ ਹੈ। ਇਹ ਦੋਨੋਂ ਖੋਟੇ ਸਿੱਕੇ ਨੇ। ਖੋਟੇ ਸਿੱਕੇ ਦੇ ਦੋ ਪਹਿਲੂ ਨੇ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਜਿੱਧਰੋਂ ਮਰਜ਼ੀ ਘੁਮਾ ਲਓ, ਇੱਕੋ ਜਿੱਕੇ ਨਜ਼ਰ ਆਉਂਦੇ ਨੇ, ਇੱਕੋ ਜਿੱਕੇ ਹੀ ਨੇ, ਤਾਂ ਹੀ ਇਕੱਠੇ ਹੋ ਜਾਂਦੇ ਨੇ। ਤੇ ਲੋਕੀ ਦੇਖ ਰਹੇ ਨੇ ਆਲਟਰਨੇਟਿਵ।
ਕਿ ਤੁਹਾਡੇ ਕੋਲ ਕੀ ਹੋਰ ਅਵਸਰ ਹੋ ਸਕਦਾ ਹੈ, ਤੇ ਲੋਕਾਂ ਨੂੰ ਸੁਨਹਿਰਾ ਅਵਸਰ ਨਜ਼ਰ ਆਉਂਦਾ ਹੈ ਭਾਰਤੀ ਜਨਤਾ ਪਾਰਟੀ 'ਚ ਕਿ ਭਾਰਤੀ ਜਨਤਾ ਪਾਰਟੀ ਆਏਗੀ ਤਾਂ ਸਾਡਾ ਪੰਜਾਬ ਅੱਗੇ ਵਧੇਗਾ। ਬਹੁਤ ਬਹੁਤ ਧੰਨਵਾਦ।
ਸਰ, ਸੈਨੇਟ ਬਾਰੇ ਵੀ ਕਹਿ ਦਿੰਦੇ ਭਖਦਾ ਮਸਲਾ ਜੀ।
Thank you very much ਜੀ। ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਸਭ ਦਾ ਬਹੁਤ ਬਹੁਤ ਧੰਨਵਾਦ।
ਆ ਜਿਹੜਾ ਤੁਹਾਡੇ ਹੱਥ 'ਚ ਆ, ਮੈਨੂੰ ਫੜਾ ਦਿਓ। ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਉਹ ਜਿਹੜਾ ਹੱਥ 'ਚ ਆ ਮੇਰਾ।
ਨਹੀਂ।